ਸਰਕਾਰ ਦਾ ਅਸੀਂ ਥੈਂਕ ਯੂ ਕਰਦੇ ਆਂ ਮੋਦੀ ਸਰਕਾਰ ਦਾ ਖਾਸ ਕਰਕੇ ਵਧੀਆ ਲੱਗਦਾ ਸਾਨੂੰ ਜਿੱਦਾਂ ਜਾਨੀ ਕਿ ਸਰਕਾਰ ਲੇਡੀਜ਼ ਨੂੰ ਅੱਗੇ ਲਿਆ ਕੇ ਕਰਦੀ ਪਈ ਆ ਤੇ ਹੋਰ ਵੀ ਅਸੀਂ ਆਪਣੇ ਆਮਦਨ ਤੇ ਵਾਧਾ ਪਾ ਸਕਦੇ ਆਂ ਨਹੀਂ ਸਰ ਕੋਈ ਬੰਦਿਸ਼ ਨਹੀਂ ਹੈਗੀ ਪਿੰਡ ਚੋਂ ਸਾਡੇ ਤੇ ਮੈਡਮ ਜਿਹੜਾ ਸਾਨੂੰ ਸਿਖਾ ਲਿਆ ਉਹ ਕਹਿੰਦੇ ਵੀ ਤੁਸੀਂ ਪਿੰਡੋਂ ਬਾਹਰ ਵੀ ਜਾ ਸਕਦੇ ਆਂ ਜਿੱਦਾਂ ਹੁਣ ਸਾਡੇ ਨਾਲ ਇਹ ਚਾਰਜ ਨੇ ਐਡ ਹੈਗੇ ਆ ਇਹ ਸਾਨੂੰ ਕਹਿ ਦੇਣਾ ਵੀ ਸਾਡੇ ਨਾਲ ਜਿਆਦਾ ਸਾਨੂੰ ਏਕੜ ਮਿਲੇ ਆ ਤਾਂ ਤੁਸੀਂ ਸਾਡੇ ਨਾਲ ਸਪਰੇਅ ਕਰਵਾ ਦਿਓ ਤਾਂ ਅਸੀਂ ਇਹਨਾਂ ਨਾਲ ਹੈਲਪਫੁਲ ਹੈਗੀ ਆਪਣਾ ਨਾਮ ਦੱਸਦੇ। ਹਾਂਜੀ ਮੇਰਾ ਨਾਮ ਗੁਰਬਖਸ਼ ਕੋਹੜ ਹੈ। ਅੱਛਾ ਚੀਜ਼ ਆਇਆ। ਸਾਰੇ ਇਹਦੇ ਲਈ ਤਾਂ ਸਾਡੇ ਲਈ ਲਾਈਫ 'ਚ ਬਹੁਤ ਚੇਂਜ ਆਇਆ ਹੈ। ਕਿਉਂਕਿ ਮੈਂ ਸਿਰਫ ਘਰ ਦਾ ਹੀ ਕੰਮ ਕਰਦੀ ਹੁੰਦੀ ਸੀਗੀ ਤਾਂ ਕੋਈ ਇਹਦੇ ਬਾਰੇ ਨੌਲੇਜ ਨਹੀਂ ਸੀਗੀ। ਤੇ ਬਹੁਤ ਵਧੀਆ ਲੱਗਦਾ ਹੈ ਵੀ ਜਾਨੀ ਕਿ ਜਿੱਦਾਂ ਇਹੋ ਚਲਾਵਾਂਗੇ ਹੁਣ ਤਾਂ ਹੋਰ ਵੀ ਵਧੀਆ ਲੱਗੂਗਾ। ਤੇ ਹੌਲੀ-ਹੌਲੀ ਕੁਛ ਨਾ ਕੁਛ ਅਸੀਂ ਇਸ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦੇ ਆਂ ਵੀ ਅਸੀਂ ਹੋਰ ਵੀ ਤੋਂ ਵਧੀਆ ਵੀ ਕਰ ਸਕਦੇ ਆਂ। ਕੋਈ ਖਾਸ ਪਲਾਨਿੰਗ ਪਹਿਲੇ ਵੀ ਲੈ ਕੇ ਆਏ ਹੋ? ਹਾਂਜੀ ਅਸੀਂ ਹਿਸਾਰ ਗਏ ਸੀਗੇ। ਉੱਥੇ ਟ੍ਰੇਨਿੰਗ ਲਈ ਸੀ ਸਾਡੀ 10 ਦਿਨ ਦੀ ਟ੍ਰੇਨਿੰਗ ਸੀ ਉੱਥੇ ਵੀ ਤੇ ਉੱਥੇ ਸਾਨੂੰ ਥੋੜੀ ਜਿਹੀ ਨਹੀਂ ਸੀ ਪੱਕੀ ਪ੍ਰੋਪਰ ਨਹੀਂ ਸੀ ਟ੍ਰੇਨਿੰਗ تھی ਇਸ ਕਰਕੇ ਫਿਰ ਸਾਨੂੰ ਹੁਣ ਦੁਬਾਰਾ ਟ੍ਰੇਨਰ ਸੱਦੇ ਆ ਤੇ ਨੇ ਸੱਦ ਕੇ ਸਾਨੂੰ ਦੁਬਾਰਾ ਟ੍ਰੇਨਿੰਗ ਦਿੱਤੀ ਆ ਜਿਲ੍ਹਿਆਂ ਜਿਲਿਆਂ ਦੇ ਵਿੱਚ ਤੇ ਅਸੀਂ ਇੱਥੇ 5 ਜਣੇ ਇਕੱਠੇ ਹੋ ਕੇ ਆਪਣੇ ਆਪਣੇ ਜ਼ਿਲ੍ਹੇ ਤੋਂ ਆਏ ਆ ਕਰਦਾਸਪੁਰ ਜ਼ਿਲ੍ਹੇ ਵਿੱਚ ਜ਼ਿਲ੍ਹੇ ਦੇ ਵਿੱਚ ਤਾਂ ਟ੍ਰੇਨਿੰਗ ਇਕੱਠਿਆਂ ਦੀ ਫਿਰ ਸਾਡੀ ਪੰਜ ਪੰਜ ਜਣਾਂ ਦੀ ਸਰਕਾਰ ਦਾ ਅਸੀਂ ਥੈਂਕ ਯੂ ਕਰਦੇ ਆ ਮੋਦੀ ਸਰਕਾਰ ਦਾ ਖਾਸ ਕਰਕੇ ਵਧੀਆ ਲੱਗਦਾ ਸਾਨੂੰ ਜਿੱਦਾਂ ਜਾਨੀ ਕਿ ਸਰਕਾਰ ਲੇਡੀਜ਼ ਨੂੰ ਅੱਗੇ ਲਿਆ ਕੇ ਕਰਦੀ ਪਈ ਆ ਤੇ ਹੋਰ ਵੀ ਅਸੀਂ ਆਪਣੇ ਆਮਦਨ ਤੇ ਵਾਧਾ ਪਾ ਸਕਦੇ ਆ ਤੇ ਵਧੀਆ ਲੱਗਦਾ ਸਰ ਜੀ ਸਰਸੀਂ ਚੋਨੇ ਆ ਪਹਿਲਾਂ ਆਪਣੇ گاؤں ਤੇ ਘਰ ਦੇ ਵਿੱਚ ਦੇਖੀਏ ਕਰਕੇ ਦੇਖੀ ਜਾਨੀ ਕਿ ਚਾਰ ਪੰਜ ਇਕੱਠੇ ਕਰਕੇ ਦੇਖਾਂਗੇ ਜ਼ਿਮੀਂਦਾਰ ਇਕੱਠੇ ਕਰਾਂਗੇ ਉਹਨਾਂ ਨੂੰ ਆਪਣਾ ਇਹਦੇ ਬਾਰੇ ਦੱਸਾਂਗੇ ਜਾਣਕਾਰੀ ਦੇਵਾਂਗੇ ਫਿਰ ਇਹਦੇ ਲਈ ਅਸੀਂ ਕੋਈ ਦੱਸਾਂਗੇ ਵੀ ਪਰਮਾਨੈਂਟ ਬੇਸਿਨੀ 1 ਏਕੜ ਦਾ ਰੱਖਿਆ ਆ ਜਾਂ 200 ਜਾਂ 400 ਰੱਖਾਂਗੇ ਤੇ ਫਿਰ ਉਸ ਆਬ ਨਾਲ ਸਾਨੂੰ ਮਤਲਬ ਤੁਸੀਂ ਇੱਕ ਬੱਕਰੀ ਇੱਕ ਕਮ ਆਪਣੇ ਹਾਂ ਜੀ ਬੱਕਰੀ ਪਿੰਡ ਤੋਂ ਸ਼ੁਰੂ ਕਰਾਂਗੇ ਤੁਹਾਡੇ ਲਈ ਕੋਈ ਇਹੋ ਜਿਹੀ ਬੰਦਿਸ਼ ਵੀ ਨਹੀਂ ਕੀਤੀ ਤੁਸੀਂ ਆਪਣੇ ਪਿੰਡ ਦੀ ਕਰਦਾ ਜਾਂ ਨਹੀਂ ਸਰ ਕੋਈ ਬੰਦਿਸ਼ ਨਹੀਂ ਹੈਗੀ ਪਿੰਡ ਚ ਸਾਡੇ ਤੇ ਮੈਡਮ ਜਿਹੜਾ ਸਾਨੂੰ ਸਿਖਾ ਲਿਆ ਉਹ ਕਹਿੰਦੇ ਵੀ ਤੁਸੀਂ ਪਿੰਡੋਂ ਬਾਹਰ ਵੀ ਜਾ ਸਕਦੇ ਆ ਜਿੱਦਾਂ ਹੁਣ ਸਾਡੇ ਨਾਲ ਇਹ ਚਾਰਜ ਨੇ ਐਡ ਹੈਗੇ ਆ ਇਹ ਸਾਨੂੰ ਕਹਿ ਦਿੰਦੇ ਨੇ ਵੀ ਸਾਡੇ ਨਾਲ ਜਿਆਦਾ ਸਾਨੂੰ ਏਕੜ ਮਿਲੇ ਆ ਤਾਂ ਤੁਸੀਂ ਸਾਡੇ ਨਾਲ ਸਪਰੇਅ ਕਰਵਾ ਦਿਓ ਤਾਂ ਅਸੀਂ ਇਹਨਾਂ ਨਾਲ ਹੈਲਪਫੁਲ ਹੈਗੀ ਰੋਟੇਮੈਂਟ ਵਿਭਾਗ ਵੀ ਹਾਂਜੀ ਵਿਭਾਗ ਵੀ ਕਹੂਗਾ ਜਿੱਦਾਂ ਜਿੱਦਾਂ ਸਾਡੇ ਏਡੀਸੀ ਦਫਤਰ ਤੋਂ ਵੀ ਸਾਨੂੰ ਮੈਸੇਜ ਆਊਗਾ ਕਿਉਂਕਿ ਉਹਨਾਂ ਨਾਲ ਐਗਰੀਕਲਚਰ ਵਾਲੇ ਸਾਰੇ ਨਾਲ ਜੁੜੇ ਆ ਤੇ ਅਸੀਂ ਉਹਨਾਂ ਦੀ ਵੀ ਹੈਲਪਫੁਲ ਜਿਦਾਂ ਕਰਾਂਗੇ ਅਸੀਂ ਹਾਂਜੀ ਇਹਨਾਂ ਨੇ ਟ੍ਰੇਨਿੰਗ ਲਈ ਹੈ ਜਿਹਦੇ پاس ਲੈਕਚਰਸ ਹੈ ਤੋਂ इनको ਹੋਰ ਟ੍ਰੇਨਡ ਕਰਨਾ ਹੈ ابھی इनका सीखा ਨਹੀਂ ਹੈ तो इनको ਟ੍ਰੇਨਿੰਗ ਲਈ ہم ਆਏ ਹੈ ਟ੍ਰੇਨਡ ਕਰਨੇ ਲਈ ਜਿਸ ਤੇ ਕਿ नमो ड्रोन दीदी का मतलब यही है कि महिलाएं अपने पैर पे खुद खड़ी हो सकें जब मैं ड्रोन को सीखेंगी अपने आप कमाई करेंगी मतलब स्प्रे करेंगी अपना खुद का बिजनेस स्टार्ट करेंगी तो ये कि हम ट्रेनिंग देने के लिए हैं इनको हम सेवा कर रहे हैं जिससे कि ये इन ये भी खुश होंगे कि भाई हमें ट्रेनिंग मिल गई हम काफ़ी अपना अच्छा फील कर रहे हैं